ਬੀਰਬਲ ਦੀ ਖਿਚੜੀ। ਇੱਕ ਵਾਰੀ ਬਾਦਸ਼ਾਹ ਅਕਬਰ ਨੇ ਘੋਸ਼ਣਾ ਕੀਤੀ ਕਿ ਜੇਕਰ ਕੋਈ ਵਿਅਕਤੀ ਸਰਦੀਆਂ ਦੇ ਮੌਸਮ ਵਿੱਚ ਨਰਮਦਾ ਨਦੀ ਦੇ ਠੰਡੇ ਪਾਣੀ ਵਿੱਚ ਸਾਰੀ ਰਾਤ ਡੁਬੋਏਗਾ, ਤਾਂ ਉਸ ਨੂੰ ਵੱਡੇ ਤੋਹਫ਼ਿਆਂ ਨਾਲ ਨਿਵਾਜਿਆ ਜਾਵੇਗਾ। ਇੱਕ ਗਰੀਬ ਧੋਬੀ ਨੇ ਆਪਣੀ ਗਰੀਬੀ ਦੂਰ ਕਰਨ ਦੀ ਹਿੰਮਤ ਕੀਤੀ ਤੇ ਸਾਰੀ ਰਾਤ ਨਦੀ ਦੇ ਪਾਣੀ ਵਿੱਚ ਗੋਡੇ ਟੇਕ ਕੇ ਬਿਤਾਈ ਅਤੇ ਜਹਾਨਪਨਾਹ ਤੋਂ ਆਪਣਾ ਇਨਾਮ ਲੈਣ ਚਲਾ ਗਿਆ। ਬਾਦਸ਼ਾਹ ਅਕਬਰ ਨੇ ਪੁੱਛਿਆ ਕਿ ਤੁਸੀਂ ਸਾਰੀ ਰਾਤ ਨਦੀ ਵਿੱਚ ਖਲੋ ਕੇ ਸੌਣ ਤੋਂ ਬਿਨਾਂ ਕਿਵੇਂ ਗੁਜ਼ਾਰੀ, ਤੁਹਾਡੇ ਕੋਲ ਕੀ ਸਬੂਤ ਹੈ? ਧੋਬੀ ਨੇ ਜਵਾਬ ਦਿੱਤਾ, "ਜਨਾਬ, ਮੈਂ ਸਾਰੀ ਰਾਤ ਮਹਿਲ ਦੇ ਕਮਰੇ ਵਿੱਚ ਜਗਦੇ ਦੀਵਿਆਂ ਨੂੰ ਵੇਖਦਾ ਰਿਹਾ ਅਤੇ ਇਸ ਤਰ੍ਹਾਂ ਨਦੀ ਦੇ ਠੰਡੇ ਪਾਣੀ ਵਿੱਚ ਸਾਰੀ ਰਾਤ ਜਾਗ ਕੇ ਕੱਟੀ।" ਰਾਜੇ ਨੇ ਗੁੱਸੇ ਵਿੱਚ ਆ ਕੇ ਕਿਹਾ, "ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਮਹਿਲ ਦੇ ਦੀਵੇ ਦੀ ਤਪਸ਼ ਨਾਲ ਸਾਰੀ ਰਾਤ ਪਾਣੀ ਵਿੱਚ ਖੜ੍ਹੇ ਰਹੇ ਅਤੇ ਇਨਾਮ ਚਾਹੁੰਦੇ ਹਨ। ਸਿਪਾਹੀ, ਉਸ ਨੂੰ ਜੇਲ੍ਹ ਵਿੱਚ ਪਾਓ।" ਬੀਰਬਲ ਦਰਬਾਰ ਵਿੱਚ ਸੀ। ਬਾਦਸ਼ਾਹ ਨੂੰ ਬੇਵਜ੍ਹਾ ਗੁੱਸੇ ਵਿੱਚ ਦੇਖ ਕੇ ਉਸ ਨੂੰ ਬੁਰਾ ਲੱਗਾ। ਅਗਲੇ ਦਿਨ ਬੀਰਬਲ ਅਦਾਲਤ ਵਿੱਚ ਪੇਸ਼ ਨਹੀਂ ਹੋਇਆ, ਜਦੋਂ ਕਿ ਉਸ ਦਿਨ ਅਦਾਲਤ ਦੀ ਅਹਿਮ ਮੀਟਿੰਗ ਸੀ। ਬਾਦਸ਼ਾਹ ਨੇ ਬੀਰਬਲ ਨੂੰ ਬੁਲਾਉਣ ਲਈ ਖਾਦਿਮ ਭੇਜਿਆ ਸੀ। ਖਾਦਿਮ ਨੇ ਮੁੜ ਕੇ ਜਵਾਬ ਦਿੱਤਾ, "ਬੀਰਬਲ ਖਿਚੜੀ ਪਕਾ ਰਿਹਾ ਹੈ ਅਤੇ ਜਿਵੇਂ ਹੀ ਇਹ ਪੱਕੇਗਾ, ਉਹ ਖਾ ਲਵੇਗਾ।" ਕਾਫ਼ੀ ਸਮਾਂ ਬੀਤ ਜਾਣ 'ਤੇ ਵੀ ਜਦੋਂ ਬੀਰਬਲ ਨਾ ਆਇਆ, ਤਾਂ ਬਾਦਸ਼ਾਹ ਨੂੰ ਬੀਰਬਲ ਦੀ ਹਰਕਤ 'ਤੇ ਕੁਝ ਸ਼ੱਕ ਹੋਇਆ। ਉਹ ਖੁਦ ਜਾਂਚ ਕਰਨ ਗਿਆ ਸੀ। ਰਾਜੇ ਨੇ ਦੇਖਿਆ ਕਿ ਇੱਕ ਬਹੁਤ ਉੱਚੇ ਥੰਮ੍ਹ ਉੱਤੇ ਇੱਕ ਘੜਾ ਲਟਕਿਆ ਹੋਇਆ ਸੀ ਅਤੇ ਹੇਠਾਂ ਇੱਕ ਛੋਟੀ ਜਿਹੀ ਅੱਗ ਬਲ ਰਹੀ ਸੀ। ਬੀਰਬਲ ਨੇੜੇ ਹੀ ਮੰਜੇ 'ਤੇ ਆਰਾਮ ਨਾਲ ਲੇਟਿਆ ਹੋਇਆ ਹੈ। ਰਾਜੇ ਨੇ ਪੁੱਛਿਆ ਕਿ ਇਹ ਤਮਾਸ਼ਾ ਕੀ ਹੈ? ਕੀ ਇਸ ਤਰ੍ਹਾਂ ਬਣ ਜਾਂਦੀ ਹੈ ਖਿਚੜੀ? ਬੀਰਬਲ ਨੇ ਕਿਹਾ, "ਅਫ਼ਸੋਸ ਜਹਾਨਪਨਾਹ, ਜ਼ਰੂਰ ਪਕਾਇਆ ਜਾਵੇਗਾ। ਇਸ ਤਰ੍ਹਾਂ ਪਕਾਇਆ ਜਾਵੇਗਾ ਜਿਵੇਂ ਧੋਬੀ ਨੂੰ ਮਹਿਲ ਦੇ ਦੀਵੇ ਦੀ ਗਰਮੀ ਮਿਲੀ ਹੈ।" ਬਾਦਸ਼ਾਹ ਗੱਲ ਸਮਝ ਗਿਆ। ਉਸ ਨੇ ਬੀਰਬਲ ਨੂੰ ਗਲੇ ਲਗਾਇਆ ਅਤੇ ਧੋਬੀ ਨੂੰ ਰਿਹਾਅ ਕਰਨ ਅਤੇ ਇਨਾਮ ਦੇਣ ਦਾ ਹੁਕਮ ਦਿੱਤਾ। ਤੁਸੀਂ ਕਹਾਣੀ ਪੜ੍ਹੀ। ਇਸ ਕਹਾਣੀ ਵਿੱਚ ਤੁਸੀਂ ਇਹ ਪੜ੍ਹਿਆ ਕਿ ਕਿਉਂ ਬੀਰਬਲ ਦੀ ਖਿਚੜੀ ਮੁਹਾਵਰੇ ਵਜੋਂ ਵਰਤਿਆ ਜਾਂਦਾ ਹੈ। ਇਸ ਮੁਹਾਵਰੇ ਦਾ ਇਸਤੇਮਾਲ ਉਦੋਂ ਕੀਤਾ ਜਾਂਦਾ ਹੈ ਜਦੋਂ ਕਿਸੇ ਕੋਈ ਕੰਮ ਨੂੰ ਜ਼ਰੂਰਤ ਨਾਲੋਂ ਵੱਧ ਸਮਾਂ ਲਗਾਵੇ।